ਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਜੌਨਡੀਅਰ ਤਰਵੰਜਾ ਦਸ ਟਰੈਕਟਰ ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਆ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਆ ਕਰੋ, ਤੁਹਾਡਾ ਟਰੈਕਟਰ ਜਲਦੀ ਤੋਂ ਜਲਦੀ ਸੇਲ ਹੋ ਸਕੇ। ਦੋਸਤੋ, ਅੱਜ ਲੈ ਕੇ ਆਏ ਜੌਨਡੀਅਰ ਤਰਵੰਜਾ ਦਸ ਟਰੈਕਟਰ ਦੀ ਵੀਡੀਓ। ਦੋਸਤੋ, ਦੋ ਹਜ਼ਾਰ ਨੌਂ ਮਾਡਲ ਆ ਤੇ ਚਾਰ ਲੱਖ ਪਚਾਨਵੇਂ ਹਜ਼ਾਰ ਇਹਦੀ ਡਿਮਾਂਡ ਰੱਖੀ ਗਈ ਆ ਤੇ ਬਾਕੀ ਦਾ ਰੇਟ ਦੋਸਤੋ ਫਿਕਸ ਨਹੀਂ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਦੇਖ ਸਕਦੇ ਵੀਡੀਓ ਵਿੱਚ ਟਰੈਕਟਰ ਬਿਲਕੁਲ ਸਾਫ਼ ਆ ਦੋਸਤੋ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਾ। ਟਾਇਰਾਂ ਦੀ ਗੱਲ ਕਰੀਏ, ਪੋਲੋ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, ਰਿਮ ਰੂਮ ਬਿਲਕੁਲ ਸਾਫ਼ ਹੈ ਦੋਸਤੋ। ਬਾਕੀ ਨਾਲ ਦੇ ਟਰੈਕਟਰ ਦੇ ਸਾਰੇ ਪਾਰਟਸ ਟਰੈਕਟਰ ਦੇ ਨਾਲ ਦੇ ਆ। ਮਗਰੈਡ ਮੁਗੜ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਆ ਦੋਸਤੋ। ਬਾਕੀ ਬੈਕ ਸਾਈਡ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਆ। ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ ਤੇ ਪੰਜਾਬ ਨੰਬਰ ਟਰੈਕਟਰ ਆ ਦੋਸਤੋ, ਛਤਰੀ ਲੱਗੀ ਹੋਈ ਹੈਗੀ ਤੇ ਵਧੀਆ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ, ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ, ਘਰ ਦੀ ਖੇਤੀ ਤੇ ਚਲਾਇਆ ਹੋਇਆ ਟਰੈਕਟਰ ਆ ਦੋਸਤੋ। ਤੇ ਬਾਕੀ ਪਾਵਰ ਸਟੇਅਰ ਸਟੀਅਰਿੰਗ ਟਰੈਕਟਰ ਆ ਦੋਸਤੋ। ਬਾਕੀ ਰੰਗ ਪੇਂਟ ਨਾਲ ਦਾ ਹੋਇਆ ਵਾ ਦੋਸਤੋ ਤੇ ਤਿੰਨ ਸਿਲੰਡਰ ਆ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ ਦੋਸਤੋ, ਸਰਵਿਸ ਹੋਈ ਵੀ ਆ। ਤੇ ਬਾਕੀ ਟਰੈਕਟਰ ਤੇ ਲੋਨ ਵੀ ਹੋ ਜੂਗਾ ਦੋਸਤੋ, ਨਗਦ ਕੈਸ਼ ਦੋਸਤੋ, ਚਾਰ ਲੱਖ ਪਚਾਨਵੇਂ ਹਜ਼ਾਰ ਦਾ ਨਗਦ ਕੈਸ਼ ਟਰੈਕਟਰ ਹੈਗਾ, ਲੋਨ ਹੋ ਜੂਗਾ। ਤੇ ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਗਾ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਆ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲੂਗਾ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ਼ ਆ ਦੋਸਤੋ, ਜੌਨਡੀਅਰ ਤਰਵੰਜਾ ਦਾ ਟਰੈਕਟਰ ਆ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਦੋਸਤੋ।